ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੁਝ ਇਹੋ ਜਿਹੀਆਂ ਲਾਈਨਾਂ, ਪੰਕਤੀਆਂ ਦੱਸਾਂਗੀ ਜਿਨ੍ਹਾਂ ਨੂੰ ਕਰਨ ਨਾਲ ਤੁਹਾਡੇ ਉੱਤੇ ਜਿੰਨੇ ਵੀ ਕਸ਼ਟ ਹਨ ਉਹ ਸਾਰੇ ਦੂਰ ਹੋ ਜਾਣਗੇ। ਇਹ ਜਿਹੜੀਆਂ ਪੰਕਤੀਆਂ, ਲਾਈਨਾਂ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ, ਗੁਰਬਾਣੀ ਦੇ ਵਿੱਚੋਂ ਲਈਆਂ ਗਈਆਂ ਹਨ। ਇਸ ਨੂੰ ਜੇ ਤੁਸੀਂ ਰੋਜ਼ਾਨਾ ਆਪਣੀ ਜ਼ਿੰਦਗੀ ਵਿੱਚ ਕਰਦੇ ਹੋ ਤਾਂ ਤੁਹਾਡੇ ਜਿੰਨੇ ਵੀ ਕਸ਼ਟ ਨੇ ਪਰਮਾਤਮਾ ਦੀ ਕਿਰਪਾ ਨਾਲ ਉਹ ਸਾਰੇ ਦੂਰ ਹੋ ਜਾਣਗੇ। ਇਹ ਪਾਠ ਦੀਆਂ ਪੰਕਤੀਆਂ ਤੁਸੀਂ ਚਾਲੀ ਦਿਨ ਲਗਾਤਾਰ ਇੱਕ ਸੌ ਅੱਠ ਵਾਰੀ ਰੋਜ਼ ਜਪਣਾ ਹੈ ਇਹਨਾਂ ਨੂੰ। ਤੁਹਾਡੇ ਕਸ਼ਟ, ਤੁਹਾਡੀਆਂ ਬਿਮਾਰੀਆਂ ਸਭ ਦੂਰ ਹੋ ਜਾਣਗੀਆਂ। ਇਹ ਜਿਹੜੀਆਂ ਪਾਠ ਦੀਆਂ ਪੰਕਤੀਆਂ ਨੇ ਇਹ ਤੁਸੀਂ ਖੁਦ ਵੀ ਕਰੋ ਤੇ ਜੋ ਤੁਸੀਂ ਦੇਖ ਰਹੇ ਹੋ ਕਿ ਕੁਝ ਹੋਰ ਵੀ ਲੋਕ ਇਹੋ ਜਿਹੇ ਹਨ ਜਿਹੜੇ ਬਹੁਤ ਕਸ਼ਟਾਂ ਤੋਂ ਨਿਕਲਦੇ ਪਏ ਹਨ, ਤੁਸੀਂ ਉਹਨਾਂ ਨਾਲ ਵੀ ਇਹ ਪਾਠ ਦੀਆਂ ਪੰਕਤੀਆਂ ਜ਼ਰੂਰ ਸਾਂਝੀਆਂ ਕਰਿਓ, ਕਿਉਂਕਿ ਕਹਿੰਦੇ ਨੇ ਜੇ ਆਪਾਂ ਦੂਜਿਆਂ ਦਾ ਭਲਾ ਕਰਦੇ ਹਾਂ ਤਾਂ ਪਰਮਾਤਮਾ ਸਾਡਾ ਵੀ ਹਮੇਸ਼ਾ ਭਲਾ ਕਰਦਾ ਹੈ। ਸੋ ਆਓ ਹੁਣ ਮੈਂ ਆਪਾਂ ਹੁਣ ਉਹਨਾਂ ਪਾਠ ਦੀਆਂ ਪੰਕਤੀਆਂ ਨੂੰ ਸਿਮਰਦੇ ਹਾਂ। ਕਸ਼ਟ ਦੀ ਨਿਵਾਰਤੀ ਲਈ। ਸੋਰਠ ਮਹੱਲਾ ਪੰਜਵਾਂ। ਦੂਰਤ ਗਵਾਇਆ ਹਰ ਪ੍ਰਭ, ਆਪੇ ਸਭ ਸੰਸਾਰ ਉਬਾਰਿਆ। ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ, ਆਪਣਾ ਬਿਰਦ ਸਮਾਰਿਆ। ਹੋਈ ਰਾਜੇ ਰਾਮ ਕੀ ਰਖਵਾਲੀ, ਸੁਖ ਸਹਿਜ ਆਨੰਦ ਗੁਣ ਗਾਵੋ, ਬੰਤਨ ਦੇ ਸੁਖਹਾਲੀ। ਰਹਾਉ। ਪਤਿਤ ਉਧਾਰਨ ਸਤਿਗੁਰ ਮੇਰਾ, ਮੋਹ ਤਿਸ ਕਾ ਪਰਵਾਸਾ। ਬਖਸ਼ ਲਿਓ ਸਭ ਸੱਚੇ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਬਖਸ਼ ਲਿਓ ਸਭ ਸੱਚੇ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਵਾਹਿਗੁਰੂ ਜੀ। ਸਾਧ ਸੰਗਤ ਜੀ, ਇਸ ਪਾਠ ਦੀਆਂ ਪੰਕਤੀਆਂ ਨੂੰ ਤੁਸੀਂ ਕਿਸੇ ਵੀ ਟਾਈਮ ਜਦੋਂ ਵੀ ਤੁਹਾਨੂੰ ਸਮਾਂ ਲੱਗੇ ਇਸ ਨੂੰ ਜ਼ਰੂਰ ਕਰਿਓ। ਪਰਮਾਤਮਾ ਦੀ ਕਿਰਪਾ ਹਮੇਸ਼ਾ ਤੁਹਾਡੇ ਤੇ ਬਣੀ ਰਹੇਗੀ। ਆਪ ਵੀ ਕਰਿਓ ਤੇ ਦੂਜਿਆਂ ਨਾਲ ਵੀ ਜ਼ਰੂਰ ਸਾਂਝਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।